ਮਾਹਲ ਸਾਹਿਬ, ਸਭ ਤੋਂ ਪਹਿਲਾਂ ਤੇ ਦੀਵਾਲੀ ਦੇ ਬਹੁਤ ਬਹੁਤ ਮੁਬਾਰਕਾਂ, ਤੇ ਜਿਹੜੀ ਜਿਮਨੀ ਚੋਣ ਹੋ ਰਹੀ ਹੈ ਅਹ, ਤਰਨਤਾਰਨ ਦੇ ਵਿੱਚ, ਉਹਦੇ ਸੰਬੰਧ ਵਿੱਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਸੰਗਤ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਮਾਹਲ ਪਰਿਵਾਰ ਵੱਲੋਂ, ਮੇਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਸਮੁੱਚੇ ਸਾਡੇ ਸਾਥੀ ਜੋ ਹਲਕੇ ਦੇ ਮੇਰੇ ਸਾਥੀ ਨੇ, ਪਰਿਵਾਰ ਹੈ, ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ, ਸਮੁੱਚੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਦੀਵਾਲੀ ਦਾ ਪਵਿੱਤਰ ਤਿਉਹਾਰ, ਜਿਸ ਦਿਨ ਭਗਵਾਨ ਰਾਮ ਅਯੁੱਧਿਆ ਦੇ ਵਿੱਚ ਵਾਪਸ ਆਏ ਸਨ ਲੰਕਾ ਤੇ ਫਤਿਹ ਕਰਕੇ ਤੇ ਦੀਪਮਾਲਾ ਕੀਤੀ ਗਈ ਸੀ। ਇਸੇ ਤਰ੍ਹਾਂ ਹੀ ਜਦੋਂ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਤੇ ਗਵਾਲੀਅਰ ਦੇ ਕਿਲ੍ਹੇ ਚੋਂ ਬਵੰਜਾ ਰਾਜਿਆਂ ਨੂੰ ਛੁਡਾ ਕੇ ਲੈ ਕੇ ਆਏ ਸਨ, ਅੰਮ੍ਰਿਤਸਰ 'ਚ ਦੀਪਮਾਲਾ ਹੋਈ। ਇਹ ਸਾਰੇ ਧਰਮਾਂ ਦਾ ਸਾਂਝਾ ਤਿਉਹਾਰ ਹੈ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਤੇ ਪ੍ਰਦੂਸ਼ਣ ਦਾ ਖਿਆਲ ਰੱਖ ਕੇ ਤੇ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਮਨਾਉਣਾ ਚਾਹੀਦਾ। ਮੈਂ ਬਹੁਤ ਬਹੁਤ ਵਧਾਈ ਦਿੰਦਾ। ਬਾਕੀ ਗੱਲ ਕਰ ਰਹੇ ਸੀ ਤੁਸੀਂ ਤਰਨਤਾਰਨ ਜਿਮਨੀ ਚੋਣ ਦੀ। ਜਿਮਨੀ ਚੋਣ ਦੇ ਵਿੱਚ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ ਧਰਮੀ ਫੌਜੀ ਦੇ ਪਰਿਵਾਰ ਨੂੰ ਟਿਕਟ ਦਿੱਤੀ। ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ, ਜੋ ਕਿ ਇੱਕ ਧਰਮੀ ਫੌਜੀ ਦੇ ਪਤਨੀ ਹਨ, ਬੜਾ ਉਹਨਾਂ ਕਸ਼ਟ ਚੁਰਾਸੀ ਦੇ ਵਿੱਚ ਵੀ ਝੱਲਿਆ, ਮਾਰਸ਼ਲ ਕੋਰਟ ਮਾਰਸ਼ਲ ਹੋਇਆ, ਉਹਨਾਂ ਦੇ ਪਤੀ ਨੂੰ ਸਜ਼ਾਵਾਂ ਮਿਲੀਆਂ ਤੇ ਪੱਕਾ ਅਕਾਲੀ ਪਰਿਵਾਰ ਹੈ ਤੇ ਉਹ ਹਲਕਾ ਵੀ ਪੰਥਕ ਹੈ ਤੇ ਸਾਨੂੰ ਆਸ ਹੈ, ਅਸੀਂ ਜਾ ਕੇ ਵੇਖ ਕੇ ਆਏ ਹਾਂ ਕਿ ਸਾਨੂੰ ਆਸ ਹੈ ਕਿ ਉਹ ਪੰਥਕ ਹਲਕਾ ਇਸ ਵਾਰ ਫਿਰ ਪੰਥ ਦੇ ਨਾਲ ਖਲੋਏਗਾ, ਤੱਕੜੀ ਤੇ ਮੋਹਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਕਾਮਯਾਬ ਕਰੇਗਾ।
ਮਾਹਲ ਸਾਹਿਬ, ਦੇਖਣ ਚ ਆਇਆ ਕਿ ਅਹ, ਲਗਾਤਾਰ ਮਾਹਲ ਪਰਿਵਾਰ ਵੱਲੋਂ ਦਿਨ ਰਾਤ ਇੱਕ ਕੀਤੀ ਗਈ ਹੈ ਉੱਥੇ, ਤੇ ਅਹ, ਜਿਹੜੀ ਜਿਮਨੀ ਚੋਣ ਤੋਂ ਕੀ ਸ- ਅਹ, ਮਤਲਬ ਅਹਿਸਾਸ ਹੁੰਦਾ ਵਾ ਕਿ ਜਿਵੇਂ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਹੇ, ਉਹਦਾ ਇਹ ਮੁੱਢ ਵੱਢ ਮੰਨਿਆ ਜਾ ਰਿਹਾ ਹੈ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਤਰਨਤਾਰਨ ਦੀ ਜਿਮਨੀ ਚੋਣ ਜਿੱਤ ਕੇ ਦੋ ਹਜ਼ਾਰ ਸਤਾਈ ਦਾ ਮੁੱਢ ਬੰਨੇਗਾ। ਲੋਕਾਂ ਨੇ ਮਨ ਬਣਾ ਲਿਆ, ਵੇਖ ਲਿਆ ਕਿ ਜੇ ਪੰਜਾਬ ਦੀ ਕਿਸੇ ਨੇ ਔਖੇ ਵੇਲੇ ਬਾਂਹ ਫੜੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੇ ਫੜੀ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਫੜੀ ਹੈ। ਬਾਕੀ ਵੀ ਪਾਰਟੀਆਂ ਸੀ ਇੱਥੇ ਆ ਹੜ੍ਹਾਂ ਦੇ ਵਿੱਚ ਹੁਣ ਕਿੱਡੀ ਕਰੋਪੀ ਪਈ ਕੁਦਰਤ ਦੀ ਕਹਿ ਲਓ ਜਾਂ ਮੈਨ ਮੇਡ ਕਹਿ ਲਓ, ਡਿਜ਼ਾਸਟਰ ਆਇਆ ਸਰਕਾਰਾਂ ਵੱਲੋਂ ਲਾਪਰਵਾਹੀਆਂ ਕਰਕੇ, ਪਰ ਇਹਦੇ ਵਿੱਚ ਜੇ ਲੋਕਾਂ ਦੀ ਬਾਂਹ ਫੜੀ ਹੈ, ਚਾਹੇ ਪੈਸੇ ਦੇ ਤੌਰ ਤੇ, ਚਾਹੇ ਡੀਜ਼ਲ ਦੇ ਤੌਰ ਤੇ, ਚਾਹੇ ਖੁਰਾਕ ਦੇ ਤੌਰ ਤੇ, ਚਾਹੇ ਬੀਜ ਦੇ ਤੌਰ ਤੇ, ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੋਲੋਂ ਲੱਖਾਂ ਲੀਟਰ ਡੀਜ਼ਲ, ਕਰੋੜਾਂ ਰੁਪਈਆ ਨਗਦ, ਪੰਜ ਸੌ ਫੋਗਿੰਗ ਮਸ਼ੀਨਾਂ, ਪੰਜ ਸੌ ਟਰੱਕ ਹਰੇ ਚਾਰੇ ਦੇ, ਅਚਾਰ ਦੇ, ਇੱਕ ਲੱਖ ਕਿੱਲੇ ਦਾ ਸਰਟੀਫਾਈਡ ਬੀਜ ਤੇ ਤੀਹ ਹਜ਼ਾਰ ਕੁਇੰਟਲ ਕਣਕ ਦਿੱਤੀ ਹੈ। ਤੇ ਸ਼੍ਰੋਮਣੀ ਕਿਸੇ ਸਰਕਾਰ ਨਾਲੋਂ ਤੇ ਵੱਧ ਮਦਦ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ। ਲੋਕਾਂ ਨੇ ਗੱਲ ਮਨ ਸਮਝ ਆ ਗਈ ਹੈ ਕਿ ਪੰਜਾਬ ਦਾ ਜੇ ਭਲਾ ਕੋਈ ਕਰ ਸਕਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਹੈ। ਦੋ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਆਪਾਂ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਾਂਗੇ।
ਮਾਨ ਸਾਹਿਬ, ਅਹ ਇਹ ਗੱਲ ਮੈਂ ਸਵਾਲ ਤੋਂ ਪੁੱਛਣ ਲੱਗਾ ਸੀ ਕਿ ਸੱਤਾ ਦੇ ਵਿੱਚ ਜਿਵੇਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਨਹੀਂ ਆ ਸੱਤਾ ਦੇ ਵਿੱਚ, ਪਰ ਫਿਰ ਵੀ ਅਹ ਜਿਹੜੀਆਂ ਸਰਕਾਰਾਂ ਤੋਂ ਵੱਧ ਦੇਖਣ ਚ ਆਇਆ ਕਿ ਅਕਾਲੀ ਦਲ ਨੇ ਅਹ ਉੱਥੇ ਹੜ੍ਹਾਂ ਦੇ ਵਿੱਚ ਜਿਹੜੇ ਮਾਰ ਪਈ ਆ, ਉੱਥੇ ਬਹੁਤ ਜ਼ਿਆਦਾ ਮਦਦ ਕੀਤੀ ਜਾ ਕੇ, ਸਾਰੇ ਵਰਕਰ ਵੀ ਜਾ ਰਹੇ ਨੇ, ਪਾਰਟੀ ਲੀਡਰ ਵੀ ਜਾ ਰਹੇ ਨੇ। ਉਹਦੇ ਸੰਬੰਧ ਦੱਸ ਦਿਓ ਕਿ ਕਿੱਦਾਂ ਦਾ ਉੱਥੇ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਪੰਜਾਬ ਦੇ ਲੋਕ ਜਿਹੜੇ ਨੇ ਉਹ ਬੜੇ ਸਾਫ਼ ਦਿਲ ਨੇ। ਉਹਨਾਂ ਨੂੰ ਇਹ ਗੱਲ ਦਾ ਅਹਿਸਾਸ ਹੁੰਦਾ ਕਿ ਸਾਡੀ ਔਖੇ ਵੇਲੇ ਬਾਂਹ ਕਿਹਨੇ ਫੜੀ। ਅਸੀਂ ਜਾਂਦੇ ਹਾਂ, ਬੜਾ ਸਨਮਾਨ ਸਨਮਾਨ ਲੋਕੀ ਦਿੰਦੇ ਨੇ ਕਿ ਇਹ ਗੱਲ ਪਤਾ ਲੱਗ ਗਈ ਕਿ ਅਸੀਂ ਜਿੱਧਰ ਮਰਜ਼ੀ ਤੁਰੇ ਫਿਰੀਏ, ਪਰ ਜੇ ਕਿਤੇ ਲੋੜ ਪੈਣੀ ਹੈ ਪੰਜਾਬ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੇ ਬਾਂਹ ਫੜਨੀ, ਕਿਉਂਕਿ ਬਾਕੀ ਨੈਸ਼ਨਲ ਪਾਰਟੀ ਉਹਨਾਂ ਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਵੇਖਣਾ ਵੀ ਐਮਪੀ ਦੀਆਂ ਸੀਟਾਂ ਕਿੱਥੇ ਜ਼ਿਆਦਾ ਨੇ, ਯੂਪੀ 'ਚ ਨੇ, ਬਿਹਾਰ 'ਚ ਨੇ, ਮਹਾਰਾਸ਼ਟਰ 'ਚ ਨੇ, ਉਹਨਾਂ ਉਧਰ ਧਿਆਨ ਦੇਣਾ, ਨਾ ਕਿ ਉਹਨਾਂ ਇਹ ਪੰਜਾਬ ਵੱਲ ਜਾਂ ਹੋਰ ਛੋਟੀਆਂ ਸਟੇਟਾਂ ਵੱਲ ਦੇਣਾ। ਆਪਾਂ ਮੰਨਦੇ ਹਾਂ ਵੀ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਯੂਪੀ 'ਚ ਵੀ ਬੀਜੇਪੀ ਦੀ ਸਰਕਾਰ ਆ, ਕੋਈ ਅੜਾਉਣੀ ਪੈ ਜਾਏਗੀ ਤੇ ਸੈਂਟਰ ਯੂਪੀ ਦੇ ਨਾਲ ਖਲੋਏਗਾ, ਹਰਿਆਣੇ ਨਾਲ ਨਹੀਂ ਖਲੋਏਗਾ, ਕਿਉਂਕਿ ਸੀਟਾਂ ਥੋੜੀਆਂ ਨੇ, ਦਸ ਸੀਟਾਂ ਨੇ ਮੈਂਬਰ ਪਾਰਲੀਮੈਂਟ ਦੀ। ਦਿੱਲੀ ਦਾ ਚਾਹੇ ਪਾਰਟੀ ਝਾੜੂ ਵਾਲੀ ਪਾਰਟੀ ਲਾ ਲਓ, ਨੈਸ਼ਨਲ ਪਾਰਟੀ ਹੈ, ਲੱਖ ਭਗਵੰਤ ਮਾਨ ਕਹਿ ਦੇ ਕਿ ਮੈਂ ਆਹ ਦੇਣਾ, ਮੈਂ ਪੰਜਾਬ ਨੂੰ ਆਹ ਦੇਣਾ, ਹੋਣਾ ਉਹ ਜੋ ਦਿੱਲੀ ਤੋਂ ਕੇਜਰੀਵਾਲ ਨੇ ਕਹਿਣਾ। ਕਾਂਗਰਸ ਪਾਰਟੀ ਨੈਸ਼ਨਲ ਪਾਰਟੀ ਹੈ, ਲੱਖ ਵੜਿੰਗ ਸਾਹਿਬ ਕਹਿ ਦੇਣ, ਬਾਜਵਾ ਸਾਹਿਬ ਕਹਿ ਦੇਣ, ਚੰਨੀ ਸਾਹਿਬ ਕਹਿ ਦੇਣ, ਰਾਣਾ ਗੁਰਜੀਤ ਜੀ ਕਹਿ ਦੇਣ ਕਿ ਅਸੀਂ ਪੰਜਾਬ ਲਈ ਆਹ ਕਰਾਂਗੇ, ਅਸੀਂ ਆਹ ਦੇਵਾਂਗੇ, ਆਹ ਦੇਵਾਂਗੇ, ਹੋਣਾ ਉਹ ਜੋ ਰਾਹੁਲ ਗਾਂਧੀ ਨੇ ਉੱਤੋਂ ਕਹਿਣਾ। ਤੇ ਰਾਹੁਲ ਗਾਂਧੀ ਜਾਂ ਦਿੱਲੀ ਕਦੀ ਵੀ ਪੰਜਾਬ ਨੂੰ ਸਪੇਅਰ ਨਹੀਂ ਕਰਦੀ। ਆਪਾਂ ਇਹਦੀ ਲੈ ਲਈਏ, ਬਿੱਟੂ ਜੀ ਬੋਲਦੇ ਨੇ ਬੀਜੇਪੀ ਵਾਲੇ, ਬੀਜੇਪੀ ਦੇ ਪ੍ਰਧਾਨ ਬੋਲਦੇ ਨੇ ਕਿ ਅਸੀਂ ਪੰਜਾਬ ਲਈ ਖਲੋਵਾਂਗੇ। ਤੁਹਾਨੂੰ ਲੱਗਦਾ ਲੋਕੀ ਬੜੇ ਸਮਝਦਾਰ ਨੇ, ਦੁਨੀਆ ਸਭ ਜਾਣਦੀ, ਦੁਨੀਆ ਨੂੰ ਪਤਾ ਹੈ ਕਿ ਪੰਜਾਬ ਨੂੰ ਜੇ ਲੋੜ ਪੈਣੀ ਹੈ ਤੇ ਦਿੱਲੀ ਨੇ ਵੱਡੀਆਂ ਸਟੇਟਾਂ ਵੱਲ ਖਲੋਣਾ, ਪੰਜਾਬ ਨਾਲ ਨਹੀਂ ਖਲੋਣਾ। ਲੋਕਾਂ ਮਨ ਬਣਾ ਲਿਆ ਕਿ ਅਸੀਂ ਆਪਣੀ ਖੇਤਰੀ ਪਾਰਟੀ ਨੂੰ ਤਗੜਾ।
ਆਖਰੀ ਸਵਾਲ ਅਹ ਮਾਨ ਸਾਹਿਬ, ਹਰ ਪਾਰਟੀ ਦੇ ਵਿੱਚ ਮਤਭੇਦ ਹੁੰਦੇ ਆ, ਸ਼੍ਰੋਮਣੀ ਅਕਾਲੀ ਦਲ 'ਚ ਵੀ ਹੋਣਗੇ। ਕੀ ਇਸ ਵਾਰ ਸਮਝਦੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਰੀ ਅਕਾਲੀ ਦਲ ਨੂੰ ਇਕੱਠਿਆਂ ਕਰਕੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਏਗੀ?
ਬਿਲਕੁਲ, ਸ਼੍ਰੋਮਣੀ ਅਕਾਲੀ ਦਲ 'ਚ ਨਿੱਕੇ ਮੋਟੇ ਦੇ ਹਰ ਪਰਿਵਾਰ 'ਚ ਵੀ ਮਤਭੇਦ ਹੁੰਦੇ ਨੇ, ਉਹ ਛੋਟੇ ਮੋਟੇ ਤੇ ਚੱਲਦੇ ਰਹਿੰਦੇ ਨੇ। ਤੋ ਆਪਾਂ ਦੋ ਸਾਰਿਆਂ ਨੇ ਮਨ ਬਣਾਇਆ, ਚਾਹੇ ਉਹ ਮਤਭੇਦ ਦੇ ਵਿੱਚ ਨੇ ਜਾਂ ਬਾਹਰ ਨੇ, ਕਿ ਆਪਾਂ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ, ਕਿ ਪੰਜਾਬ ਫਿਰ ਪਹਿਲਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਦੀ ਤਰ੍ਹਾਂ ਤਰੱਕੀ ਕਰੇ ਤੇ ਪਹਿਲੇ ਨੰਬਰ ਤੇ।
ਧੰਨਵਾਦ।